ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ Jagbani ਪੰਜਾਬ ਕੇਸਰੀ ਟੀਵੀ, ਮੈਂ ਹਰਜਿੰਦਰ ਸਿੰਘ ਗੁਰਾਇਆ। ਜਿੱਥੇ ਪੰਜਾਬ ਅੰਦਰ ਪਿਛਲੇ ਕਰੀਬ ਇੱਕ ਦੋ ਮਹੀਨੇ ਪਹਿਲਾਂ ਹੜ੍ਹਾਂ ਵੱਲੋਂ ਕਾਫੀ ਜ਼ਿਆਦਾ ਜਿਹੜੀ ਮਾਰ ਮਾਰਨ ਕਰਕੇ ਜਿਹੜੇ ਕਾਫੀ ਗੁਰਦਾਸਪੁਰ, ਅੰਮ੍ਰਿਤਸਰ ਔਰ ਫਾਜ਼ਿਲਕਾ ਜ਼ਿਲ੍ਹੇ ਦੇ ਜਿਹੜੇ ਇਲਾਕੇ ਸੀ ਕਾਫੀ ਪ੍ਰਭਾਵਿਤ ਹੋਏ ਸੀ, ਜਿਸ ਕਾਰਨ ਜਿਹੜਾ ਲੋਕਾਂ ਨੂੰ ਵੱਡੇ ਪੱਧਰ ਤੇ ਨੁਕਸਾਨ ਵੀ ਹੋਇਆ ਸੀ ਔਰ ਲੋਕਾਂ ਨੂੰ ਜਿਹੜੇ ਆਪਣੇ ਘਰੋਂ ਬੇਘਰ ਵੀ ਹੋਣਾ ਪਿਆ ਸੀ। ਉਸ ਨੂੰ ਲੈ ਕੇ ਜਿੱਥੇ ਵੱਖ-ਵੱਖ ਸਮਾਜ ਸੇਵਕ ਜਥੇਬੰਦੀਆਂ ਵੱਲੋਂ ਲੋਕਾਂ ਦਾ ਹਾਲ ਚਾਲ ਜਾਣਨ ਲਈ ਪਹੁੰਚ ਰਹੇ ਹਨ, ਉੱਥੇ ਹੀ ਜੇਕਰ ਪੰਜਾਬੀ ਗਾਇਕੀ ਸਿੰਗਰਾਂ ਦੀ ਗੱਲ ਕੀਤੀ ਜਾਵੇ ਤਾਂ ਪੰਜਾਬੀ ਇੰਡਸਟਰੀ ਦੇ ਜਿਹੜੇ ਆ ਵੱਡੇ ਵੱਡੇ ਸਿੰਗਰ ਜਿਹੜੇ ਇਸ ਪੰਜਾਬ ਦੀ ਧਰਤੀ ਤੇ ਪਹੁੰਚ ਕੇ ਲੋਕਾਂ ਦਾ ਹਾਲ ਜਾਣਨ ਲਈ ਪਹੁੰਚੇ ਨੇ। ਅੱਜ ਇਸੇ ਨੂੰ ਲੈ ਕੇ ਹੀ ਜ਼ਿਲ੍ਹਾ ਗੁਰਦਾਸਪੁਰ ਦੇ ਵਿਧਾਨ ਸਭਾ ਹਲਕਾ ਦੀਨਾਨਗਰ ਦੇ ਪਿੰਡ ਸ਼ਾਹਪੁਰ ਅਫਗਾਨਾ, ਜੋ ਬਿਲਕੁਲ ਜ਼ੀਰੋ ਗਰਾਊਂਡ ਦੇ ਸਰਹੱਦੀ ਏਰੀਏ ਅੰਦਰ ਸਥਿਤ ਹੈ, ਉੱਥੇ ਅੱਜ ਪੰਜਾਬੀ ਗਾਇਕ ਇੰਦਰਜੀਤ ਨਿੱਕੂ ਜੀ ਪਹੁੰਚੇ ਨੇ, ਜਿਨ੍ਹਾਂ ਵੱਲੋਂ ਲੋਕਾਂ ਦੇ ਹਾਲਾਤ ਜਿਹੜੇ ਜਾਣੇ ਗਏ ਔਰ ਲੋਕਾਂ ਨਾਲ ਗੱਲਬਾਤ ਕਰਕੇ ਜਿੰਨੀ ਵੀ ਲੋਕਾਂ ਦੀ ਜੋ ਘਰ ਲੋਕਾਂ ਦੇ ਢੱਠੇ ਹੋਏ ਸੀ ਉਹਨਾਂ ਦੀ ਮਦਦ ਕਰਨ ਦਾ ਵੀ ਲੋਕਾਂ ਨੂੰ ਭਰੋਸਾ ਦਿੱਤਾ। ਇਸ ਮੌਕੇ ਮੇਰੇ ਨਾਲ ਪੰਜਾਬੀ ਗਾਇਕ ਇੰਦਰਜੀਤ ਨਿੱਕੂ ਨਾਲ ਗੱਲ ਕਰਨੇ ਆ। ਹਾਂਜੀ ਭਾਜੀ, ਤੁਸੀਂ ਅੱਜ ਪਹੁੰਚੇ ਹੋ, ਗੱਲ ਕੀਤੀ ਜਾਵੇ ਤਾਂ ਪਿੰਡ ਸ਼ਾਹਪੁਰ ਅਫਗਾਨਾ ਕਿਵੇਂ ਵੇਖਦੇ ਹੋ?
ਜੀ।
ਕਾਫੀ ਜ਼ਿਆਦਾ ਲੋਕ ਪ੍ਰਭਾਵਿਤ ਹੋਏ ਸੀ, ਕਾਫੀ ਚਲੋ ਤੁਸੀਂ ਦੇਰ ਬਾਅਦ ਆਏ, ਦੋ ਮਹੀਨੇ ਕਰੀਬ ਟਾਈਮ ਹੋ ਚੁੱਕਾ ਵਾ, ਕਿਵੇਂ ਵੇਖਦੇ ਹੋ?
ਇਹ ਹਾਲਾਤ ਤਾਂ ਮੈਨੂੰ ਲੱਗਦਾ ਸਾਰੇ ਪਾਸੇ ਹੀ ਸੇਮ ਹੀ ਸੀ। ਅਸੀਂ ਜਿੱਧਰ ਉੱਧਰ ਫਿਰੋਜ਼ਪੁਰ ਇਲਾਕੇ ਸੀਗੇ, ਉੱਥੇ ਇੱਕ ਸੌ ਤੀਹ ਪਿੰਡ ਨੇ ਜਿਨ੍ਹਾਂ 'ਚ ਅਸੀਂ ਬ- ਜਾ ਜਾ ਕੇ ਜਿਹੜੇ ਸਾਰੇ ਜੋ ਜੋ ਕੰਮ ਹੋ ਰਹੇ ਨੇ ਉਹ ਕਰੀ ਜਾਂਦੇ ਹਾਂ ਲੋਕਾਂ ਨਾਲ ਜੁੜ ਜੁੜ ਕੇ। ਜਿਸ ਦਿਨ ਉੱਧਰ ਗਏ ਸੀ, ਉੱਧਰ ਸਾਡੇ ਕੋਲ ਕੋਈ ਵੀ ਨਹੀਂ ਸੀ, ਨਾ ਮੀਡੀਆ ਸੀਗਾ, ਨਾ ਕੋਈ ਲੋਕ ਸੀ, ਨਾ ਉੱਥੇ ਗਰਾਊਂਡ ਤੇ ਕਿਸੇ ਤਰ੍ਹਾਂ ਦੀ ਕੋਈ ਸਪੋਰਟ ਸੀ। ਅਸੀਂ ਇਕੱਲੇ ਹੀ ਸੀਗੇ ਉੱਥੇ। ਇਹ ਭੈਣ ਹੋਣੀ ਵੀ ਉੱਧਰ ਤੇਜਾ ਬੁਟੀਕ ਇਹਨਾਂ ਦੀ ਇੱਧਰ ਸਰਹੰਦ ਵਾਲੀ ਵੀ ਉੱਧਰ ਕੱਪੜੇ ਲੈ ਕੇ ਆਏ ਸੀ। ਤੇ ਉੱਥੇ ਮੀਡੀਆ ਇਸ ਕਰਕੇ ਘੱਟ ਸੀ ਕਿਉਂਕਿ ਉੱਥੇ ਨੈਟਵਰਕ ਹੀ ਹੈ ਨਹੀਂ ਸੀ। ਸਾਡੇ ਬਹੁਤ ਸਾਰੇ ਲੋਕ ਅਵਤਾਰ ਉਧਰ ਨਾ ਵੀਡੀਓ ਪਾਉਣ ਦੇ ਚੱਕਰ ਚ ਆਉਂਦੇ ਸੀ, ਉੱਥੇ ਨੈਟ ਨਹੀਂ ਚੱਲਦਾ ਸੀ, ਇਸ ਕਰਕੇ ਵੀਡੀਓ ਪੈਂਦੀ ਨਹੀਂ ਸੀ, ਉੱਥੇ ਕੋਈ ਪਹੁੰਚਦਾ ਹੀ ਨਹੀਂ ਸੀ। ਲੇਕਿਨ ਹੌਲੀ ਹੌਲੀ ਉੱਥੇ ਐਸੀ ਵਾਹਿਗੁਰੂ ਦੀ ਕਿਰਪਾ ਹੋਈ, ਸਾਰੇ ਉਸ ਇਲਾਕੇ ਦੇ ਵਿੱਚ ਇੱਕ ਸੌ ਤੀਹ ਦੇ ਤੀਹ ਪਿੰਡਾਂ ਵਿੱਚ ਸਾਡੇ ਕੋਲ ਉੱਥੇ ਹਮਲਾ ਫਾਊਂਡੇਸ਼ਨ ਇੱਕ ਅ, ਅ, ਜਿਹੜੇ ਮੀਡੀਆ ਦੇ ਕਾਫੀ ਕਰਮਚਾਰੀ ਨੇ ਰਲ ਕੇ ਮੈਨੂੰ ਵਿੱਚ ਵਿੱਚ ਚੇਅਰਮੈਨ ਬਣਾਇਆ ਉਹਨਾਂ ਨੇ। ਉਹਦੇ ਜ਼ਰੀਏ ਅਸੀਂ ਕਾਫੀ ਉੱਥੇ ਜਿਹੜੀ ਅ, ਲੋਕਾਂ ਤੱਕ ਰਾਹਤ ਪਹੁੰਚਾਈ ਆ। ਫਿਰ ਨੀਰੂ ਅ, ਨੀਰੂ ਬਾਜਵਾ ਹੋਣੀ, ਉਹਨਾਂ ਦੀ ਟੀਮ ਆਈ, ਜਿਵੇਂ ਉਹਨਾਂ ਨੇ ਅ, ਜਿਹੜੇ ਗੁਰੂ ਘਰਾਂ ਦੇ ਵਜ਼ੀਰ ਸੀ ਉਹਨਾਂ ਦੀਆਂ ਤਨਖਾਹਾਂ ਛੇ ਮਹੀਨੇ ਦੀਆਂ ਉੱਥੇ ਉਹਨਾਂ ਨੇ ਲਾਈਆਂ। ਜਿੰਨੇ ਉੱਥੇ ਸਕੂਲ ਨੇ, ਸਕੂਲਾਂ ਦੀਆਂ ਫੀਸਾਂ ਉੱਥੇ ਉਹਨਾਂ ਨੇ ਉਹਨਾਂ ਵੱਲੋਂ ਦਿੱਤੀਆਂ ਗਈਆਂ। ਏਦਾਂ ਰੋਜ਼ ਉੱਥੇ ਕੋਈ ਨਾ ਕੋਈ ਸਾਡੇ ਕੋਲੇ ਪਹੁੰਚਦਾ, ਜਿਨ੍ਹਾਂ ਦੇ ਜ਼ਰੀਏ ਅਸੀਂ ਉਹ ਹਮਲਾ ਫਾਊਂਡੇਸ਼ਨ ਦੇ ਜ਼ਰੀਏ ਉਹ ਸਾਰਿਆਂ ਤੱਕ ਉਹ ਛੋਟੀ ਛੋਟੀਆਂ ਚੀਜ਼ਾਂ ਰੋਜ਼ ਦੀ ਰੋਜ਼ ਪਹੁੰਚਾਈ ਜਾਂਦੇ ਹਾਂ। ਰਾਸ਼ਨ ਤਾਂ ਉੱਥੇ ਬਹੁਤ ਪਹੁੰਚ ਚੁੱਕਿਆ ਸੀ, ਲੇਕਿਨ ਉੱਥੇ ਇੱਕ ਵੱਡੀ ਪ੍ਰੋਬਲਮ ਸੀ ਕਿ ਉਹਨਾਂ ਲੋਕਾਂ ਨੂੰ ਕੱਲਾ ਰਾਸ਼ਨ ਦੇ ਦੇ ਕੇ, ਕੱਲੀਆਂ ਚੀਜ਼ਾਂ ਮੁਹੱਈਆ ਕਰਾ ਕੇ ਅਹ, ਨਿਹੱਥੇ ਨਹੀਂ ਕਰ ਸਕਦੇ ਸੀ ਉਹਨਾਂ ਨੂੰ। ਉਹਦੇ ਲਈ ਇੱਕ ਅਸੀਂ ਹੋਰ ਉਪਰਾਲਾ ਕੀਤਾ ਉੱਥੇ।
ਵਰਿੰਦਰ ਸਾਡਾ ਮੁੰਡਾ ਇੱਕ ਚੰਡੀਗੜ੍ਹ ਤੋਂ, ਸਾਡੀ ਟੀਮ ਨਾਲ ਜੁੜ ਕੇ ਉਹਨੇ ਉਹ ਕਲਾਸਾਂ ਸ਼ੁਰੂ ਕਰਤੀਆਂ। ਹੁਣ ਅਸੀਂ ਉਸ ਇਲਾਕੇ ਤੋਂ ਇੱਕ ਹਜ਼ਾਰ ਕੁੜੀ ਜਿਹੜੀ ਟੈਂਥ ਤੋਂ ਬਾਅਦ ਪਲੱਸ ਵਨ ਤੋਂ ਲੈ ਕੇ ਗ੍ਰੈਜੂਏਸ਼ਨ ਤੱਕ, ਚਾਹੇ ਉਹ ਬੱਚੇ ਪੜ੍ਹਦੇ ਨੇ, ਚਾਹੇ ਪੜ੍ਹ ਕੇ ਹਟ ਚੁੱਕੇ ਨੇ, ਜਾਂ ਉਹਨਾਂ ਵਿੱਚੋਂ ਬਹੁਤ ਕੁੜੀਆਂ ਜਿਹੜੀਆਂ ਵਿਆਹ ਕੇ ਉੱਥੇ ਘਰਾਂ 'ਚ ਆ ਚੁੱਕੀਆਂ ਨੇ, ਮਤਲਬ ਜਿਹੜਾ ਬੱਚਾ ਗ੍ਰੈਜੂਏਸ਼ਨ ਕਰ ਰਿਹਾ ਜਾਂ ਕਰ ਚੁੱਕਿਆ, ਉਹਨਾਂ ਸਾਰਿਆਂ ਲਈ ਉਹ ਅਸੀਂ ਜਿਹੜੀ ਮੁਹਿੰਮ ਚਲਾਈ ਹੈ ਕਿ ਤੁਸੀਂ ਏ ਆਈ ਦੇ ਕੋਰਸਸ ਕਰੋ ਸਾਡੀ ਟੀਮ ਨਾਲ ਜੁੜ ਕੇ। ਅੱਗੇ ਸਾਡੀਆਂ ਟੀਮਾਂ, ਟੀਮ ਦਾ ਅੱਗੇ ਕੁਝ ਕੰਪਨੀਆਂ ਨਾਲ ਟਾਈ ਅਪ ਹੋਇਆ ਜਿੱਥੇ ਉਹਨਾਂ ਨੂੰ ਜੌਬਸ ਦਿੱਤੀਆਂ ਜਾਣੀਆਂ ਨੇ। ਤਿੰਨ ਤੋਂ ਚਾਰ ਮਹੀਨੇ ਦੇ ਉਹ ਕੋਰਸ ਤੋਂ ਬਾਅਦ ਦਸ ਹਜ਼ਾਰ ਤੋਂ ਲੈ ਕੇ ਪੰਜਾਹ ਹਜ਼ਾਰ ਤੱਕ ਦੀ ਉਹਨਾਂ ਨੂੰ ਜਿਹੜੀ ਪੇ ਉੱਥੋਂ ਮਿਲਣੀ ਹੈ। ਸੋ ਸਾਡੀ ਕੋਸ਼ਿਸ਼ ਇਹ ਸੀ ਕਿ ਉਹ ਬੱਚਿਆਂ ਨੂੰ ਉਹਨਾਂ ਦੇ ਪੈਰਾਂ ਤੇ ਕਰ ਦਈਏ ਤਾਂ ਕਿ ਉਹ ਆਪਣੇ ਪੇਰੈਂਟਸ ਦਾ ਸਾਥ ਦੇ ਸਕਣ।
ਅੱਜ ਤੁਸੀਂ ਪਹੁੰਚੇ ਗੁਰਦਾਸਪੁਰ ਜ਼ਿਲ੍ਹੇ 'ਚ, ਇੱਦਾਂ ਦੇ ਹਾਲਾਤ ਕਿਵੇਂ ਵੇਖਦੇ ਹੋ?
ਜੀ
ਕਿਉਂਕਿ ਕਾਫੀ ਜ਼ਿਆਦਾ ਜਿਹੜਾ ਮਾਰ ਗੁਰਦਾਸਪੁਰ ਜ਼ਿਲ੍ਹੇ ਨੂੰ ਝੱਲਣੀ ਪਈ ਸੀ।
ਜੀ ਐਕਚੁਅਲੀ ਅੱਜ ਇੱਧਰ ਆਉਣ ਦਾ ਸੁਭਾਵਿਕਤਾ ਬਣਿਆ ਕਿ ਮੇਰੇ ਕੋਲ ਜਦੋਂ ਥੋੜ੍ਹੇ ਜਿਹੇ ਪੈਸੇ ਆਉਂਦੇ ਨੇ, ਅਸੀਂ ਲੈ ਕੇ ਤੁਰ ਪੈਂਦੇ ਹਾਂ। ਰਾਤ ਫੇਰ ਸਾਡਾ ਉੱਧਰ ਪਠਾਨਕੋਟ ਸਾਈਡ ਜਾਗਰਣ ਸੀਗਾ, ਫਿਰ ਪੈਸੇ ਆਏ ਸੀ, ਫਿਰ ਹੌਸਲਾ ਵਧਿਆ। ਲੇਕਿਨ ਉਹ ਹੌਸਲੇ ਦੇ ਨਾਲ ਨਾਲ ਮੇਰੇ ਨਾਲ ਇਹ ਸਾਡੇ ਪਹਿਲਾਂ ਤਾਂ ਕਾਕੇ ਨੂੰ ਆਉਣਾ ਮੈਂ ਪਹਿਲਾਂ ਇੱਕ ਕਾਕਾ ਭਾਜੀ ਸਾਡੇ, ਮੇਰਾ ਪੁਰਾਣਾ ਮਿੱਤਰਾ ਕਾਕਾ ਭਰਾ, ਕਾਕੇ ਉਹਨਾਂ ਦੇ ਚਾਚਾ ਜੀ ਯੂਕੇ ਤੋਂ ਸਰਦਾਰ ਮਲਕੀਤ ਸਿੰਘ ਜੀ ਉੱਥੋਂ ਯੂਕੇ ਤੋਂ ਆਏ ਨੇ ਤੇ ਇਹਨਾਂ ਦੇ ਨਾਲ ਉੱਥੇ ਬਹੁਤ ਸਾਰੀਆਂ ਜਿਹੜੀਆਂ ਜਿਹੜੇ ਪਰਿਵਾਰ ਜੁੜੇ ਹੋਏ ਨੇ, ਉਹਨਾਂ ਨੇ ਕੁਝ ਫੰਡਸ ਭੇਜੇ। ਪਠਾਨਕੋਟ ਕਿਹੜੀ ਜਗ੍ਹਾ ਸੀਗੀ?
ਕੋਲੀਆਂ।
ਖੋਲੀਆਂ।
ਨਰੋਟ ਜੈਮਲ ਸਿੰਘ।
ਉੱਥੇ ਦਰਿਆ ਦੇ ਕਿਨਾਰੇ ਜਿਹੜੇ ਘਰ ਢਹੇ ਸੀ ਪੱਕੇ ਜਿਹੜੇ ਘਰ ਉਹਨਾਂ ਦੇ ਚਾਰ ਪੰਜ ਘਰ ਉਹ ਸੀ, ਇੱਕ ਤਾਂ ਉਹਨਾਂ ਦੀ ਉਸਾਰੀ ਕਰਵਾਉਣੀ ਸੀ, ਸੈਕੰਡ ਉੱਥੇ ਜਿਹੜੇ ਗੁੱਜਰ ਜਿਨ੍ਹਾਂ ਕੋਲੇ ਪਸ਼ੂ ਹੁੰਦੇ ਨੇ, ਦੁੱਧ ਵੇਚ ਕੇ ਜਿਹੜਾ ਗੁਜ਼ਾਰਾ ਕਰਦੇ ਨੇ, ਉਹਨਾਂ ਦੇ ਉੱਨੀ ਘਰ ਉੱਥੇ ਜਿਹੜੇ ਢਹੇ ਉਹਦੇ ਵਿੱਚ। ਅੱਜ ਉਹ ਉੱਨੀ ਘਰਾਂ ਨੂੰ ਉੱਥੇ ਉਹਨਾਂ ਦੇ ਕੁਝ ਫੰਡਸ ਦੇ ਕੇ ਆਂਦੇ ਤਾਂ ਕਿ ਉਹ ਘਰ ਦੁਬਾਰਾ ਬਣ ਸਕਣ। ਲੇਕਿਨ ਉੱਥੇ ਜਾ ਕੇ ਜਦੋਂ ਗਰਾਊਂਡ ਤੇ ਪਹੁੰਚਿਆ ਫਿਰ ਪਤਾ ਲੱਗਿਆ ਕਿ ਘਰਾਂ ਦੇ ਨਾਲ ਨਾਲ ਉਹਨਾਂ ਦੇ ਕੁਝ ਜੀਅ ਵੀ ਗਏ, ਜੀਆਂ ਦੇ ਨਾਲ ਨਾਲ ਉਹਨਾਂ ਦੇ ਪਸ਼ੂ ਵੀ ਬਹੁਤ ਸਾਰੇ ਰੁੜੇ ਉਹ ਪਾਣੀ ਦੇ ਵਿੱਚ। ਇੱਕ ਬੰਦੇ ਦੀਆਂ ਪੰਜਾਹ ਭੇਡਾਂ ਰੁੜੀਆਂ, ਕਿਸੇ ਦੀਆਂ ਸੱਤ ਮੱਝਾਂ ਰੁੜੀਆਂ, ਕਿਸੇ ਦੀਆਂ ਬੱਕਰੀਆਂ ਰੁੜੀਆਂ। ਕਿੰਨਾ ਨੁਕਸਾਨ ਉਹਨਾਂ ਲੋਕਾਂ ਦਾ ਹੋਇਆ। ਸੋ ਉਹ ਤੋਂ ਬਾਅਦ ਚ ਚਾਚਾ ਜੀ ਹੁਣੀ ਕਹਿੰਦੇ ਕਿ ਮੈਂ ਵਾਪਸ ਯੂਕੇ ਜਾ ਕੇ ਤੇ ਅਸੀਂ ਜਿੰਨੀ ਸਾਡੀ ਕਮਿਊਨਿਟੀ ਹੈ ਉੱਥੇ ਇਕੱਠੇ ਕਰਕੇ ਜਿਹੜੇ ਸਾਡਾ ਆਪਣਾ ਸਰਕਲ ਹੈ, ਅਗਲੀ ਵਾਰ ਹੋਰ ਝੋਲਾ ਭਰ ਕੇ ਲੈ ਕੇ ਆਵਾਂਗੇ ਤਾਂ ਕਿ ਅਸੀਂ ਇਹਨਾਂ ਲੋਕਾਂ ਤੱਕ ਉਹ ਸਹੂਲਤਾਂ ਵੀ ਮੁਹੱਈਆ ਕਰਾ ਸਕੀਏ ਜਿਹਦੇ ਸੱਤ ਪਸ਼ੂ ਗਏ ਨੇ, ਕੋਈ ਇੱਕ ਪਸ਼ੂ ਦੇ ਦਈਏ। ਸੋ ਉਹਦੇ ਲਈ ਕੋਸ਼ਿਸ਼ ਕਰਨ ਲੱਗੇ ਹੋਏ ਹਾਂ ਅੱਜ, ਉਹ ਇਸ ਲਈ ਇੱਧਰ ਸਾਰੇ ਇਲਾਕੇ 'ਚ ਆਏ ਸੀਗੇ।
ਅੱਜ ਸਿਰਫ ਵਿਜ਼ਿਟ ਹੀ ਕੀਤਾ ਵਾ ਵੀ ਕਿੱਦਾਂ ਦੇ ਹਾਲਾਤ ਸੀ ਔਰ ਲੋਕਾਂ ਨੂੰ ਆਉਣ ਵਾਲੇ ਦਿਨਾਂ 'ਚ ਜਿਹੜੀ ਮਦਦ ਹੋਏਗੀ।
ਨਹੀਂ, ਉੱਥੇ ਉੱਥੇ ਉਸ ਇਲਾਕੇ 'ਚ ਅੱਜ ਸਾਢੇ ਤਿੰਨ ਚਾਰ ਲੱਖ ਦੇ ਆਸ-ਪਾਸ ਜਿੰਨੀ ਕੁ ਉਹਨਾਂ ਨੂੰ ਸ਼ੁਰੂਆਤੀ ਦੌਰ ਚਾਹੀਦੇ ਸੀ, ਉਹਨੇ ਕੁ ਪੈਸੇ ਅੱਜ ਦੇ ਕੇ ਆਏ ਹਾਂ ਤੇ ਨਾਲ ਨਾਲ ਜਿੰਨੇ ਉਹਨਾਂ ਨੂੰ ਚਾਹੀਦੇ ਨੇ ਜਿਹੜੇ ਘਰਾਂ ਦੀਆਂ ਉਸਾਰੀਆਂ ਆਉਣੀਆਂ, ਉਹ ਨਾਲ ਨਾਲ ਟੀਮ ਨੇ ਉੱਥੇ ਜਿਹੜਾ ਸਮਾਨ ਪਹੁੰਚਾਈ ਜਾਣਾ। ਕਿਉਂਕਿ ਅੱਜ ਗਲੋਬਲ ਸਿੱਖਸ ਨਾਲ ਵੀ ਸਾਡਾ ਗੱਲ ਹੋਈ ਹੈ ਤੇ ਕਿੱਥੇ ਗਿਆ ਅਵਤਾਰ ਇਹਨੂੰ ਪਤਾ ਹੈ।
ਭਾਈ
ਬਾਈ।
ਜਿਹੜੀ ਉੱਥੇ ਇਹਨਾਂ ਨਾਲ ਗੱਲ ਹੋਈ ਹੈ ਕਿ ਉੱਥੇ ਜਿੰਨੇ ਫੰਡ ਚਾਹੀਦੇ ਨੇ ਚਾਰ ਘਰਾਂ ਲਈ, ਉਹ ਰਲ ਮਿਲ ਕੇ, ਕਿਉਂਕਿ ਇਹਨਾਂ ਕੋਲ ਫਰਨੀਚਰ ਵੀ ਪਿਆ, ਇਹਨਾਂ ਕੋਲ ਜਿਹੜਾ ਸਮਾਨ ਉੱਥੇ ਪਿਆ, ਕੁਝ ਉਹ ਸਮਾਨ ਦੇ ਵਿੱਚੋਂ ਲੈ ਕੇ ਜਾਵਾਂਗੇ, ਕੁਝ ਪੈਸੇ ਅਸੀਂ ਇੱਧਰੋਂ ਭੇਜਾਂਗੇ ਤੇ ਰਲ ਮਿਲ ਕੇ ਉਹ ਜਿਹੜੇ ਘਰਾਂ ਦੀ ਉਸਾਰੀ ਉੱਥੇ ਹੋ ਜੂ।
ਹੋ ਗਈ ਹੋ ਗਈ ਹੋ ਜੇਕਰ ਪੰਜਾਬੀ ਇੰਡਸਟਰੀ ਦੀ ਗੱਲ ਕੀਤੀ ਜਾਵੇ ਤਾਂ ਗੁਰਦਾਸਪੁਰ ਜ਼ਿਲ੍ਹੇ ਦੇ ਪ੍ਰੀਤ ਹਰਪਾਲ ਜੀ ਔਰ ਜਸਵੀਰ ਜੱਸੀ ਜੀ, ਉਹਦਾ ਖੁਦ ਇਸ ਜ਼ਿਲ੍ਹੇ ਦੇ ਜੰਮਪਲ ਨੇ, ਉਹਨਾਂ ਵੱਲੋਂ ਵੀ ਕਾਫੀ ਜਦੋਂ ਹੜ੍ਹ ਦਾ ਟਾਈਮ ਸੀ ਉਦੋਂ ਵੀ ਆ ਕੇ ਮਦਦ ਕੀਤੀ ਗਈ।
ਜੀ
ਪਰ ਜੇਕਰ ਪੰਜਾਬੀ ਗਾਇਕ ਦਿਲਜੀਤ ਦੋਸਾਂਝ ਦੀ ਗੱਲ ਕੀਤੀ ਜਾਵੇ ਜਾਂ ਮਨਕੀਰਤ ਔਲਖ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਵੀ ਬੜਾ ਜਿਹੜਾ ਵਾ ਦਿਲ ਖੋਲ੍ਹ ਕੇ ਖਾਸ ਕਰਕੇ ਦੀਨਾਨਗਰ ਹਲਕੇ ਦੇ ਗੁਰਦਾਸਪੁਰ ਜ਼ਿਲ੍ਹੇ ਦੇ ਜਿਹੜੇ ਕਾਫੀ ਦਿੱਤੇ ਆ ਮਕਾਨਾਂ ਨੂੰ ਜਿਹੜਾ ਬਣਾਉਣ ਦੀ ਉਸਾਰੀ ਦਾ ਕੰਮ ਗਲੋਬਲ ਸਿੱਖ ਰਾਹੀਂ ਸ਼ੁਰੂ ਕੀਤਾ।
ਜੀ
ਅੱਜ ਵੀ ਇਸੇ ਪਿੰਡ 'ਚ ਵੀ ਜਿਹੜੇ ਉਹਨਾਂ ਵੱਲੋਂ ਕਰੀਬ ਪੱਚੀ ਤੋਂ ਤੀਹ ਘਰ ਜਿਹੜੇ ਬਣਾਏ ਜਾ ਰਹੇ, ਕਿਵੇਂ ਵੇਖਦੇ ਹੋ ਸਰ?
ਵੈਸੇ ਜੀ ਜੀ ਵੈਸੇ ਸਾਰੇ ਕਲਾਕਾਰ ਜਿਹੜੇ ਜਿਹੜੇ ਵੀ ਲੋਕਾਂ ਨਾਲ ਗਰਾਊਂਡ ਤੇ ਜਾ ਕੇ ਜੁੜ ਕੇ ਸੇਵਾ ਕਰ ਰਹੇ ਨੇ, ਉਹ ਸਾਰੇ ਬਹੁਤ ਉਹਨਾਂ ਦਾ ਇਹ ਸ਼ਲਾਘਾਯੋਗ ਕਦਮ ਹੈ ਕਿ ਉਹ ਵਧਾਈ ਦੇ ਪਾਤਰ ਨੇ ਉਹ, ਕਿਉਂਕਿ ਸਾਨੂੰ ਇਹਨਾਂ ਲੋਕਾਂ ਨੇ ਬਣਾਇਆ। ਸਾਡਾ ਸਾਰਿਆਂ ਦਾ ਫਰਜ਼ ਬਣਦਾ ਕਿ ਅਸੀਂ ਇਹਨਾਂ ਲੋਕਾਂ ਦੇ ਦੁੱਖ ਚ ਆ ਕੇ ਸ਼ਰੀਕ ਹੋਈਏ। ਜਦੋਂ ਖੁਸ਼ੀਆਂ ਸ਼ਰੀਕ ਹੁੰਦੇ ਆ, ਦੁੱਖ 'ਚ ਵੀ ਸਾਡਾ ਸ਼ਰੀਕ ਹੋਣਾ ਬਣਦਾ। ਔਰ ਸਪੈਸ਼ਲੀ ਗਲੋਬਲ ਸਿੱਖਸ ਔਰ ਦਿਲਜੀਤ, ਇਹ ਬਹੁਤ ਵਧਾਈ ਦੇ ਪਾਤਰ ਨੇ, ਕਿਉਂਕਿ ਕਹਿ ਦੇਣਾ ਜਾਂ ਥੋੜੀ ਬਹੁਤੀ ਹੈਲਪ ਕਰ ਦੇਣੀ ਅਲੱਗ ਚੀਜ਼ ਹੈ। ਦੋ ਦਿਨ ਆਏ, ਚਾਰ ਦਿਨ ਆਏ, ਇੱਥੇ ਪੱਕੇ ਡੇਰੇ ਲਾ ਲਏ ਇਹਨਾਂ ਦੀ ਟੀਮ ਨੇ। ਹੁਣ ਆਪਾਂ ਦੇਖ ਕੇ ਆਏ ਸਾਰੇ ਪਿੰਡ ਦੇ ਵਿੱਚ ਪੱਚੀ ਘਰਾਂ ਦੀ ਉਸਾਰੀਆਂ ਹੋ ਰਹੀਆਂ। ਇਹ ਤੋਂ ਬਾਅਦ ਜਿਹੜੇ ਘਰਾਂ ਦੇ ਵਿੱਚ ਪਾੜ ਪੈ ਚੁੱਕਿਆ ਜਾਂ ਫਰਸ਼ ਬਹੁਤ ਡਾਊਨ ਜਾ ਚੁੱਕੇ ਨੇ, ਉਹਨਾਂ ਦਾ ਕਿਵੇਂ ਹੋਣਾ, ਉਹਦੀ ਵੇਲੇ ਵੀ ਬੈਠ ਕੇ ਇੱਕ ਮੀਟਿੰਗ ਕਰਾਂਗੇ ਤੇ ਜੇ ਸਾਡੇ ਵੱਲੋਂ ਉਹਦੇ ਲਈ ਕੁਝ ਹੋ ਸਕਿਆ ਅਸੀਂ ਜ਼ਰੂਰ ਟਰਾਈ ਕਰਾਂਗੇ। ਤੇ ਨਾਲ ਨਾਲ ਜਿਵੇਂ ਸਾਡੀ ਇਹ ਭੈਣ ਹੈ, ਇਹ ਸਰਹੰਦ ਤੋਂ ਨੇ, ਇਹਨਾਂ ਨੇ ਉਧਰ ਵੀ ਹਮਚੱਕ ਸਾਈਡ ਵੀ ਕਾਫੀ ਪਿੰਡਾਂ ਦੇ ਵਿੱਚ ਆ ਕੇ ਜਿਹੜੇ ਕੱਪੜੇ ਬੁਟੀਕ ਤੋਂ ਬਣਾ ਬਣਾ ਕੇ ਵੰਡੇ, ਤੇ ਅੰਮ੍ਰਿਤਸਰ ਸਾਈਡ ਵੀ ਬਹੁਤ ਜਗ੍ਹਾ ਇਹਨਾਂ ਨੇ ਸੂਟ ਲੈ ਕੇ ਵੰਡੇ। ਅੱਜ ਇੱਧਰ ਵੀ ਭੈਣ ਕਾਫੀ ਸੂਟ ਲੈ ਕੇ, ਮੈਨੂੰ ਰਾਤੀ ਗੱਲ ਹੋਈ ਸੀ ਕਿ ਅਸੀਂ ਚਾਰ ਸੌ ਸੂਟ ਹੋਰ ਬਣਾ ਲਿਆ ਵੀਰੇ, ਕਿੱਧਰ ਪਹੁੰਚਣਾ? ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਰਾਤੀ ਅਸੀਂ ਪਠਾਨਕੋਟ ਜਾਣਾ, ਉਹ ਤੋਂ ਬਾਅਦ ਇੱਧਰ ਆ ਕੇ ਸਾਰਾ ਅੰਮ੍ਰਿਤਸਰ ਗੁਰਦਾਸਪੁਰ ਜਾਣਾ। ਤੇ ਭੈਣ ਕਹਿੰਦੀ ਫਿਰ ਅਸੀਂ ਉੱਥੇ ਹੀ ਮਿਲਦੇ ਹਾਂ।
ਲਾਸਟ ਕੁਐਸਚਨ ਹੈ ਮੇਰਾ, ਕੀ ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਜੀ
ਵੀ ਜਿਵੇਂ ਦੇ ਹਾਲਾਤ ਤੁਸੀਂ ਵੇਖਿਆ ਗਰਾਊਂਡ ਜ਼ੀਰੋ ਤੇ ਆ ਗਏ, ਲੋਕ ਕਾਫੀ ਜ਼ਿਆਦਾ ਜਿਹੜੀ ਮਾਰ ਝੱਲਣੀ ਪਈ, ਕੀ ਲੋਕਾਂ ਨੂੰ ਅੱਜ ਵੀ ਲੋਕ ਆਪਣੇ ਪੈਰਾਂ ਤੇ ਪਹਿਲਾਂ ਦੀ ਤਰ੍ਹਾਂ ਆ ਜਾਣਗੇ?
ਮੈਨੂੰ ਇਹ ਲੱਗਦਾ ਜੀ ਕਿ ਜਦੋਂ ਸਾਡੇ ਲੋਕਾਂ ਨੂੰ ਜ਼ਰੂਰਤ ਹੈ ਨਾ, ਉਦੋਂ ਸਾਨੂੰ ਖੜੇ ਹੋਣਾ ਲਾਜ਼ਮੀ ਹੈ, ਜ਼ਰੂਰੀ ਹੈ। ਜਿਵੇਂ ਕਈ ਵਾਰ ਕੀ ਹੁੰਦਾ ਕਿ ਜਿਹੜੇ ਲੋਕ ਮਰ ਜਾਂਦੇ ਨੇ ਨਾ, ਅਸੀਂ ਬਾਅਦ ਚ ਕਹਿੰਦੇ ਆ ਯਾਰ ਇਹ ਮੈਨੂੰ ਦੱਸ ਦਿੰਦਾ, ਮੈਂ ਇਹਦਾ ਆਹ ਕਰ ਦਿੰਦਾ। ਇਹ ਲੋਕ ਹੁਣ ਦੱਸਦੇ ਪਏ ਨੇ। ਕਈ ਵਾਰ ਸਾਡਾ ਵੀਡੀਓ ਬਣਾਉਣ ਦਾ ਮਕਸਦ ਇਹ ਨਹੀਂ ਹੁੰਦਾ ਕਿ ਅਸੀਂ ਵੀਡੀਓ ਬਣਾ ਕੇ ਕੋਈ ਆਪਣੀ ਪਬਲਿਸਿਟੀ ਲੈਣੀ ਆ। ਕਈ ਵਾਰ ਲੋਕ ਕਮੈਂਟ ਵੀ ਕਰਦੇ ਨੇ ਨੀਚੇ। ਸਾਡਾ ਮਕਸਦ ਸਿਰਫ ਇਹ ਹੁੰਦਾ ਕਿ ਜੇ ਅਸੀਂ ਕਿਸੇ ਪਾਸੇ ਤੁਰੇ ਆ, ਜਦ ਕਿ ਕਹਿੰਦੇ ਹੁੰਦੇ ਨੇ ਜੇ ਸੇਵਾ ਕਰਨੀ ਆ ਨਾ, ਸੱਜੇ ਹੱਥ ਨਾਲ ਕੀਤੀ ਆ, ਖੱਬੇ ਨੂੰ ਪਤਾ ਨਾ ਲੱਗੇ। ਲੇਕਿਨ ਜੇ ਜਿਨ੍ਹਾਂ ਦੇ ਚਿਹਰੇ ਲੋਕ ਜਾਣਦੇ ਨੇ, ਜੋ ਚਾਰ ਵੀਡੀਓ ਬਣਾ ਕੇ ਪਾਉਣਗੇ, ਉਹਨਾਂ ਦੇ ਪਿੱਛੇ ਚਾਰ ਭਰਾ ਹੋਰ ਜੁੜਦੇ ਨੇ, ਹੋਰ ਬਾਹਰਲੇ ਐਨ ਆਰ I ਸਾਡੇ ਭਰਾ ਜੁੜਦੇ ਨੇ, ਉਹਦੇ ਨਾਲ ਸੇਵਾ ਵੱਧ ਜਾਂਦੀ ਹੈ, ਸਾਡਾ ਕੰਮ ਸੌਖਾ ਹੋ ਜਾਂਦਾ ਹੈ। ਜਿਵੇਂ ਹੁਣ ਮਲਕੀਤ ਭਾਜੀ ਆਏ ਨੇ, ਜਦੋਂ ਇਹਨਾਂ ਨੇ ਅੱਜ ਗਰਾਊਂਡ ਤੇ ਆ ਕੇ ਗੱਲਾਂ ਦੇਖੀਆਂ ਨੇ ਨਾ, ਪਹਿਲਾਂ ਇਹਨਾਂ ਨੇ ਕਿਹਾ ਕਿ ਮੈਂ ਪੰਜ ਸੱਤ ਲੱਖ ਦਸ ਲੱਖ ਰੁਪਇਆ ਲੈ ਕੇ ਆਇਆ ਤੇ ਆਪਾਂ ਕੀ ਕਰਨਾ। ਹੁਣ ਅੱਜ ਆ ਕੇ ਕਹਿੰਦੇ ਯਾਰ ਮੈਨੂੰ ਵਾਪਸ ਜਾਣਾ ਪੈਣਾ ਕਿਉਂਕਿ ਪੰਜ ਸੱਤ ਦਸ ਲੱਖ ਵਾਲਾ ਕੰਮ ਨਹੀਂ ਹੈਗਾ, ਇੱਥੇ ਵੱਧ ਪੈਸੇ ਚਾਹੀਦੇ ਨੇ। ਸੋ ਮੈਨੂੰ ਜਦੋਂ ਲੋਕਾਂ ਦੇ ਅੰਦਰ ਕੈਸੇ ਨੇ, ਸਾਨੂੰ ਗੁਰੂ ਗੋਬਿੰਦ ਸਿੰਘ ਜੀ ਨੇ ਕੈਸਾ ਥਾਪੜਾ ਦਿੱਤਾ ਹੋਇਆ, ਇਹ ਸਾਡੀ ਕਮਿਊਨਿਟੀ ਕੈਸੀ ਹੈ, ਜਦੋਂ ਸਾਨੂੰ ਕਿਸੇ ਦਾ ਦਰਦ ਮਹਿਸੂਸ ਹੁੰਦਾ ਤੇ ਅਸੀਂ ਪੂਰੇ ਤਨ ਮਨ ਨਾਲ ਸ਼ੁਰੂ ਹੋ ਜਾਂਦੇ ਹਾਂ। ਸੋ ਮਲਕੀਤ ਭਾਜੀ, ਤੁਸੀਂ ਤੇ ਤੁਹਾਡੀ ਸਾਰੀ ਟੀਮ ਵੀ ਵਧਾਈ ਦੀ ਪਾਤਰ ਹੈ। ਸਾਰਿਆਂ ਦਾ thank you ਸਾਡੀ ਸਾਰੀ ਕਮਿਊਨਿਟੀ ਵੱਲੋਂ ਕਿ ਤੁਸੀਂ ਯੂਕੇ ਤੋਂ ਸਪੈਸ਼ਲ ਕਮਾਈ ਕਰ ਕਰਕੇ ਆਪਣੇ ਪੰਜਾਬ ਨੂੰ ਵਾਪਸ ਆ ਕੇ ਇਹਨਾਂ ਲੋਕਾਂ ਨੂੰ ਪੈਰੀਂ ਕਰਨ ਲਈ ਮਿਹਨਤ ਕਰ ਰਹੇ ਹੋ, ਦੁਆਵਾਂ ਕਰ ਰਹੇ ਹੋ, ਪੈਸਾ ਲੈ ਕੇ ਆ ਰਹੇ ਹੋ। ਕੀ ਬੋਲੋਗੇ ਤੁਸੀਂ ਵੀ ਦੋ ਸ਼ਬਦ ਬੋਲਦੇ ਹੋ ਤੇ ਸਾਡੀ ਭੈਣ ਤੋਂ ਵੀ ਜ਼ਰੂਰ ਬੁਲਾਏ ਜਿਹੜੀ ਭੈਣਾਂ ਲਈ ਰੋਜ਼ ਕੱਪੜੇ ਲੈ ਕੇ ਤੁਰਦੇ ਨੇ।
ਹਾਂਜੀ ਹਾਂਜੀ, ਦੱਸੋ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ? ਅੱਜ ਤੁਸੀਂ ਆਏ ਹੋ, ਬਿਲਕੁਲ ਗਰਾਊਂਡ ਜ਼ੀਰੋ ਤੋਂ ਦੇਖਿਆ, ਨਾਲ ਤੁਹਾਡੇ ਪੰਜਾਬੀ ਗਾਇਕ ਇੰਦਰਜੀਤ ਨਿੱਕੂ ਜੀ ਨੇ, ਕੀ ਲੋਕਾਂ ਨੂੰ ਵਿਸ਼ਵਾਸ ਦਿੰਦੇ ਹੋ?
ਮੈਂ ਧੰਨਵਾਦੀ ਹਾਂ ਨਿੱਕੂ ਭਾਜੀ ਦਾ, ਜਿਨ੍ਹਾਂ ਨੂੰ ਜਿਨ੍ਹਾਂ ਦੇ ਜਰੀਏ ਅਸੀਂ ਇੱਥੇ ਪਹੁੰਚੇ ਹਾਂ ਤੇ ਪਿੱਛੇ ਪਠਾਨਕੋਟ ਸਾਈਡ ਦੇ ਉੱਤੇ ਵੀ ਜਿਸ ਏਰੀਏ ਦਾ ਕੋਲਿਆਂ ਵਾਲੀ ਅੱਡਾ ਕੋਈ ਹੈਗਾ, ਉੱਥੇ ਜਾ ਕੇ ਆਏ ਹਾਂ। ਸੋ ਇਹਨਾਂ ਦੀ ਨਿਰਪੱਖ ਜੀ ਸੇਵਾ ਚੱਲ ਰਹੀ ਆ। ਸੋ ਉਹ ਸਾਡੇ ਪੁਰਾਣੇ ਸੰਬੰਧ ਹੋਣ ਕਰਕੇ ਮੈਂ ਇਹਨਾਂ ਨਾਲ ਕੰਟੈਕਟ ਕੀਤਾ ਤੇ ਫਿਰ ਕੱਲ੍ਹ ਇਹਨਾਂ ਨੂੰ ਗੱਲ ਹੋਈ ਤੇ ਕਹਿੰਦੇ ਤੁਸੀਂ ਆ ਜਾਓ, ਕੱਲ੍ਹ ਉੱਧਰ ਹੈਗੇ ਆ। ਤੋ ਅਸੀਂ ਧੰਨਵਾਦ ਆਪਣੇ ਚਾਚਾ ਜੀ ਦਾ ਵੀ ਆ ਜਿਹੜੇ ਯੂਕੇ ਤੋਂ ਆਏ ਆ ਤੇ ਸੇਵਾ ਲਈ। ਤੇ ਇਹ ਆ ਵੀ ਚਲੋ ਇਹਨਾਂ ਦੇ ਰਾਹੀਂ ਇਹਨਾਂ ਦੀ ਮਾਇਆ ਇਕੱਠੀ ਕੀਤੀ, ਉਹ ਸਹੀ ਥਾਂ ਤੇ ਪਹੁੰਚ ਗਈ, ਸਾਨੂੰ ਬਹੁਤ ਖੁਸ਼ੀ ਆ। ਤੇ ਅਸੀਂ ਚਾਹੁੰਦੇ ਆ ਵੀ ਇਹ ਲੋਕ ਮਿਹਨਤ ਕਰਕੇ ਦੁਬਾਰਾ ਫਿਰ ਆਪਣੇ ਪੈਰਾਂ ਤੇ ਆ ਜਾਣ।
ਧੰਨਵਾਦ।
ਟੀਮ ਨੇ ਆਪਣੇ ਇਲਾਕੇ ਤੋਂ ਸ਼ੁਰੂ ਕੀਤੀ ਹੈ, ਜਿਹੜੇ ਆਪਣੇ ਇਲਾਕੇ ਤੋਂ ਇੱਧਰ ਗੁਰਦਾਸਪੁਰ ਦੇ ਇਲਾਕੇ ਜਾਂ ਸਾਡੇ ਨਾਲ ਜਿਹੜੇ ਬਾਕੀ ਇਲਾਕੇ ਨੇ, ਇਹ ਕਹਿੰਦੇ ਅਸੀਂ ਵੀ ਤੁਹਾਡੇ ਨਾਲ ਜਾ ਕੇ ਉੱਧਰ ਜਿੰਨੇ ਸਾਤੋਂ ਫੰਡਸ ਇਕੱਠੇ ਹੋਣਗੇ ਅਸੀਂ ਇਕੱਠੇ ਕਰਕੇ ਤੁਹਾਡੇ ਨਾਲ ਜਾ ਕੇ ਇਹਨਾਂ ਲੋਕਾਂ ਦੀ ਸੇਵਾ ਕਰਾਂਗੇ। ਔਰ ਮੈਨੂੰ ਸੱਚੀ ਖੁਸ਼ੀ ਹੋਵੇ ਕਿ ਤੁਸੀਂ ਬਾਕੀ ਜਿਹੜੇ ਕੰਮ ਕਰਦੇ ਹੋ, ਬੱਚਿਆਂ ਨੂੰ ਸਿਖਾਉਂਦੇ ਹੋ, ਤੁਸੀਂ ਇੱਧਰ ਵੀ ਯੋਗਦਾਨ ਪਾ ਰਹੇ ਹੋ। ਜ਼ਰੂਰ ਦੋ, ਹੋਰ ਕੁਛ ਨਹੀਂ।
ਇਹ ਸਨ ਮੇਰੇ ਨਾਲ ਪੰਜਾਬੀ ਗਾਇਕ ਇੰਦਰਜੀਤ ਨਿੱਕੂ ਔਰ ਉਹਨਾਂ ਦੀ ਟੀਮ, ਜਿਨ੍ਹਾਂ ਵੱਲੋਂ ਜਿਹੜਾ ਇੱਕ ਗਰੁੱਪ ਦੇ ਵਿੱਚ ਸਾਰਾ ਹੈ ਲੋਕਾਂ ਦੀ ਜੋ ਸੇਵਾ ਸੀ, ਜੋ ਲੋਕ ਅੱਜ ਵੀ ਜਿਹੜੇ ਆਪਣੇ ਘਰਾਂ ਤੋਂ ਬੇਕਾਰ ਹੋ ਕੇ ਬੈਠੇ ਹੋਏ ਸੀ, ਉਹਨਾਂ ਦੀ ਮਦਦ ਕਰਨ ਵਾਸਤੇ ਦੀਨਾਨਗਰ ਦੇ ਪਿੰਡ ਸ਼ਾਹਪੁਰ ਅਫਗਾਨਾ ਪਹੁੰਚ ਕੇ ਲੋਕਾਂ ਦੀ ਮਦਦ ਕੀਤੀ ਜਾ ਰਹੀ ਹੈ। ਉਹਨਾਂ ਕਿਹਾ ਕਿ ਚਲੋ ਭਾਵੇਂ ਆਏ ਤਾਂ ਦੇਰ ਨਾਲ ਆ, ਕਿਉਂਕਿ ਕਾਫੀ ਟਾਈਮ ਹੋ ਚੁੱਕਾ ਸੀ, ਦੋ ਢਾਈ ਮਹੀਨੇ ਬੀਤ ਚੁੱਕੇ ਆ, ਪਰ ਉਹਨਾਂ ਵੱਲੋਂ ਅੱਜ ਵੀ ਜਿਹੜਾ ਹਰ ਪਿੰਡ ਹੜ੍ਹ ਨਾਲ ਪ੍ਰਭਾਵਿਤ ਜਿਹੜਾ ਪਠਾਨਕੋਟ ਔਰ ਗੁਰਦਾਸਪੁਰ ਦਾ ਜਿਹੜਾ ਏਰੀਆ ਦੇ ਪਿੰਡ ਆ, ਉਹਨਾਂ ਵਿੱਚ ਪਹੁੰਚ ਕੇ ਖੁਦ ਜਿਹੜਾ ਲੋਕਾਂ ਦਾ ਹਾਲ ਜਾਣਿਆ ਔਰ ਲੋਕਾਂ ਨੂੰ ਜਿੰਨੀ ਬਣਦੀ ਆਉਣ ਵਾਲੇ ਦਿਨਾਂ ਵਿੱਚ ਵੀ ਉਹਨਾਂ ਨੂੰ ਭਰੋਸਾ ਦਿੱਤਾ ਵੀ ਲੋਕਾਂ ਦੀ ਮਦਦ ਜਿਹੜੀ ਵੱਧ ਤੋਂ ਵੱਧ ਕੀਤੀ ਜਾਏਗੀ। ਕੈਮਰਾਮੈਨ ਵਰਿੰਦਰ ਠਾਕੁਰ ਦੇ ਨਾਲ ਹਰਜਿੰਦਰ ਸਿੰਘ ਗੁਰਾਇਆ, ਪਿੰਡ ਸ਼ਾਹਪੁਰ ਅਫਗਾਨਾ, ਗੁਰਦਾਸਪੁਰ।